ਇੱਥੇ ਮੀਂਹ ਵੀ ਜ਼ਿਆਦਾ ਪੈਂਦਾ ਹੀ ਹੈ, ਕਿੰਨੇ ਦਿਨ ਕੱਲ੍ਹ ਦੇ ਮੀਂਹ ਪਈ ਜਾਂਦਾ।
ਹਾਂ ਜੀ, ਵਾਵਾ ਮੀਂਹ ਰੁਕਿਆ ਹੀ ਨਹੀਂ, ਮੈਨੂੰ ਲੱਗਦਾ 5-6 ਦਿਨ ਹੀ ਹੋ ਗਏ।
ਹਿੱਲਣਾ ਨਹੀਂ। ਨਹੀਂ ਕੈਮਰਾ ਭਾਈ, ਨਹੀਂ ਕੈਮਰਾ।
ਹਾਂਜੀ।
ਆ ਫੜ ਲੈ, ਲੱਤਾਂ ਫੜ ਲੈ।
ਲਾਈਵ ਬੰਦ
ਚਲੋ।
ਹਾਂਜੀ।
ਹਾਂ।
ਇਸ ਸਮੇਂ ਆਪਾਂ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵੱਲ ਜਾ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਈ ਹੋਈ ਹੈ। ਤਾਂ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਜਿਹੜੇ ਲੋਕ ਪ੍ਰਭਾਵਿਤ ਹੈ ਜਿਹੜੇ ਪਿੰਡ, ਉਹਨਾਂ ਪਿੰਡਾਂ ਤੱਕ ਰਾਹਤ ਸਮੱਗਰੀ, ਲੰਗਰ ਹਰ ਰੋਜ਼ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ। ਤੇ ਅੱਜ 96 ਕਰੋੜੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਉਹ ਵੀ ਜਿਹੜੀ ਰਾਹਤ ਸਮੱਗਰੀ ਲੋਕਾਂ ਲਈ, ਸੰਗਤਾਂ ਲਈ ਲੈ ਕੇ ਪਹੁੰਚੇ ਹੈ। ਤਾਂ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ, ਦਰਿਆ ਦਾ ਪਾਣੀ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਕਿੰਨਾ ਪਾਣੀ ਹੈ। ਇਹ ਜਿਹੜੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਇਹ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵਿੱਚੋਂ ਦਿਖਾ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਪਈ ਹੋਈ ਹੈ। ਤਾਂ ਬਾਬਾ ਬਲਵੀਰ ਸਿੰਘ ਸੀਚੇਵਾਲ ਜਿਹੜੇ ਲਗਾਤਾਰ 24 ਦਿਨ ਹੋ ਗਏ ਅੱਜ ਪਾਣੀ ਆਏ ਨੂੰ, 24 ਦਿਨਾਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹੈ ਔਰ ਰਾਹਤ ਕਾਰਜ ਲਗਾਤਾਰ ਉਹਨਾਂ ਵੱਲੋਂ ਚਲਾਏ ਜਾ ਰਹੇ ਆ।
ਹਾਂ, ਉਹ ਨਹੀਂ ਕਰਦੇ।
ਔਰ ਤਸਵੀਰਾਂ ਤੁਸੀਂ ਦੇਖ ਲਓ, ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ। ਤਾਂ ਅੱਜ 96 ਕਰੋੜੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਉਹ ਵੀ ਪਹੁੰਚੇ ਹੋਏ ਆ, ਜਿਹੜਾ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋਏ ਨੇ। ਤੁਹਾਨੂੰ ਅਸੀਂ ਬੋਟ ਦੇ ਉੱਤੇ ਆ ਤੇ ਤੁਹਾਨੂੰ ਦਿਖਾ ਦਈਏ ਕਿ ਬਾਬਾ ਬਲਵੀਰ ਸਿੰਘ ਸੀਚੇਵਾਲ ਤੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਜਿਹੜੇ ਉਹ ਪਹੁੰਚੇ ਹੋਏ ਆ।
ਹਾਂ, ਬਾਬਾ ਜੀ ਦੀ ਕਰ। ਅੱਜ ਜਿੱਥੇ ਸੁਲਤਾਨਪੁਰ ਲੋਧੀ ਤੇ ਪਿੰਡ ਸਾਹੂਪੁਰ, ਉਸ ਸਥਾਨ ਤੇ ਜਿੱਥੇ ਸੰਤ Baba Balbir Singh ਜੀ ਸੀਚੇਵਾਲ, ਉਹ ਆਪ ਹੀ ਡਰਾਈਵਰ ਨੇ, ਆਪ ਹੀ ਮਲਾਹ ਨੇ ਮਹਾਂਪੁਰਖ, ਤੇ ਨਾਲ ਉਹਨਾਂ ਦੇ ਜਾ ਰਹੇ ਆ ਪਿੰਡ ਦੇ ਵਿੱਚ। ਬਾਬਾ ਜੀ ਰਾਸ਼ਨ ਵੰਡ ਰਹੇ ਨੇ, ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਰਾਸ਼ਟਰੀ ਜਿੱਥੇ ਹਾਜ਼ਰੀ ਲਵਾਉਣ ਵਾਸਤੇ, ਸੰਗਤਾਂ ਦੇ ਦਰਸ਼ਨ ਕਰਨ ਵਾਸਤੇ। ਆ ਦੇਖੋ, ਚਾਰ ਚੁਫੇਰੇ ਜਲ ਥਲ ਹੀ ਹੈ, ਜਿਵੇਂ ਪਰਲੋ ਆਈ ਹੁੰਦੀ ਹੈ, ਤੇ ਇਹੋ ਜਿਹਾ ਸੀਨ ਬਣਿਆ ਹੋਇਆ, ਕਈ ਕਈ ਕਿਲੋਮੀਟਰ ਜਲ ਹੀ ਜਲ ਹੈ। ਤੇ ਜਿੱਥੇ ਮੈਂ ਬੇਨਤੀ ਕਰਦਾ, ਸਾਰੀਆਂ ਹੀ ਸਾਡੀਆਂ ਗੁਰਸਿੱਖ ਸੰਗਤਾਂ ਬਹੁਤ ਜ਼ਿਆਦਾ ਜਿਹੜੇ ਇੱਕ ਦੂਜੇ ਦੀ ਮਦਦ ਕਰ ਰਹੀਆਂ ਨੇ, ਰਾਸ਼ਨ ਦੀ ਵੀ ਕੋਈ ਕਮੀ ਨਹੀਂ। ਬਾਬਾ ਜੀ, ਇੱਧਰ ਖੰਭਾ ਹੈ।
ਸਾਹਮਣੇ ਖੰਭਾ।
ਜਿਵੇਂ ਰਾਸ਼ਨ ਦੀ ਵੀ ਕੋਈ ਕਮੀ ਨਹੀਂ, ਪਰ ਫੇਰ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਸੰਗਤਾਂ ਪਹੁੰਚ ਰਹੀਆਂ ਨੇ। ਤੇ ਖਾਸ ਕਰਕੇ ਜਿਵੇਂ ਸੈਂਟਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਭਾਵੇਂ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਪਰ ਸੈਂਟਰ ਸਰਕਾਰ ਨੂੰ ਇਹ ਚਾਹੀਦਾ ਕੋਈ ਬਹੁਤ ਵੱਡਾ ਪੈਕੇਜ ਦੇਣ। ਹਰ ਸਾਲ ਹੀ ਜਿੱਥੇ ਪਿੱਛੋਂ ਰਾਵੀ ਦਰਿਆ ਦਾ ਪਾਣੀ, ਇੱਧਰ ਬਿਆਸ ਦਾ ਜਿਹੜਾ ਆਪਣੇ ਪਾਣੀ ਇਕੱਠਾ ਹੋ ਕੇ ਤੇ ਪੰਜਾਬ ਦੇ ਬਹੁਤ ਸਾਰੇ ਜਿੱਥੇ ਸਤਲੁਜ ਦਾ ਜਲ ਵੀ ਜਿਹੜਾ ਇਕੱਠਾ ਹੋ ਕੇ।
3500 ਖੇਤ ਆ।
ਸਤਿ
ਤੇ ਇਹਦੇ ਵਿੱਚ ਜਿੱਦਾਂ ਕੁਝ ਜਿਹੜੇ ਹੈਗੇ ਆ, ਇਧਰਲੇ ਬੰਨੇ ਖੇਤ ਤਾਂ ਉਹਨਾਂ ਦੇ ਹੈਗੇ ਆ, ਪਰ ਰਹਿੰਦੇ ਸੁਲਤਾਨਪੁਰ ਪਾਸੇ ਕੋਈ ਲੱਖ ਵਰਿਆਂ ਕੋਈ ਕਿਸੇ ਪਿੰਡਾਂ ਦੇ ਵਿੱਚ ਉਹਨਾਂ ਦੇ ਹੈ।
ਸਤਿ ਸਤਿ
ਤੇ ਜਿਹੜੇ ਪਰਲੇ ਪਾਸੇ ਆ, ਮੁੰਡਾ ਪਿੰਡ ਜਾਂ ਹੋਰ, ਉਹਨਾਂ ਦੀਆਂ ਜਿਹੜੀਆਂ ਪੈਲੀਆਂ, ਉਹ ਘਰ ਉਹਨਾਂ ਨੇ ਆਪਣੇ ਬਾਹਰ ਪਾਏ ਹੋਏ ਆ, ਜ਼ਮੀਨਾਂ ਇੱਧਰ ਆ।
ਜੀ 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 ਸੱਤ। ਤੇ ਦਰਿਆ ਇੱਥੋਂ ਹੁਣ ਕਿੰਨਾ ਕੁ ਹੈ?
ਇਹ ਦਰਿਆ ਇਹ ਸਾਰਾ ਪਾਰ ਹੋਣਾ 8-9 ਕਿਲੋਮੀਟਰ, ਇੱਧਰੋਂ ਜਾਣਾ ਹੋਵੇ ਤਾਂ 9 ਕਿਲੋਮੀਟਰ ਹੈ।
ਸੱਤ ਹੈ।
ਸਾਰੇ 'ਚ ਪਾਣੀ ਆ,
ਅੱਛਾ।
ਸਾਰੇ 'ਚ ਪਾਣੀ ਆ। ਤੀਸਰਾ ਆ ਗਿਆ, ਇਹਦੇ ਵਿੱਚ ਜਿੰਨੀਆਂ ਮਰਜ਼ੀ ਫੌਜਾਂ ਪੈ ਜਾਣ, ਕੋਈ ਪ੍ਰੋਬਲਮ ਨਹੀਂ।
ਹੈ, ਹਾਂਜੀ।
ਇਹ ਵੱਡੀ ਕਿਸ਼ਤੀ।
ਇਹ ਹੁਣੇ ਐਮਰਜੈਂਸੀ ਤਿਆਰ ਕੀਤਾ ਤੇ ਇਹਦਾ ਹਜੇ ਉਹਦਾ ਜਾਣ ਕੇ ਇਹਨਾਂ ਨੂੰ ਰੱਖ ਕੇ, ਪਰ ਇਹਦੇ ਵਿੱਚ ਪਾਵਰ ਬਹੁਤ ਆ।
ਸੱਤ ਸੱਤ
ਉਹਦੇ ਰੱਖਿਆ ਹੋਇਆ ਦੂਸਰੇ ਦਾ, ਜਿਹੜੀ ਜੇਸੀਬੀ ਹੈ ਨਾ, ਉਹਦਾ ਇੰਜਣ ਥੋੜੇ ਪਾਣੀ 'ਚ ਵੀ ਇਹ ਜਿੰਨੇ ਮਰਜ਼ੀ ਬੜੇ
ਸੱਤ ਸੱਤ। ਅੱਛਾ ਜੀ, ਤਗੜਾ ਹੈ। ਸੱਤ।
ਆ ਜਾਓ, ਖੋਲਦੇ ਆ ਜਾਓ।
ਖਾਲਸਾ ਵਾਹਿਗੁਰੂ ਜੀ। ਉਹ ਰਾਸ਼ਨ ਵੀ ਲਵਾਉਣਾ ਸੀ ਇੱਥੇ।
ਉਹ ਕਰੀ ਜਾਂਦੇ ਬਾਬਾ ਜੀ।
ਉਹ ਆਪ ਜੀ ਆ ਰਹਿ ਗਿਆ ਨਾ ਵੀ ਆਉਂ ਲਵਾਉਣਾ।
ਨਹੀਂ ਨਹੀਂ ਨਹੀਂ, ਉਹ ਲਾ ਦਿੰਦੇ, ਆਪਾਂ ਤਾਂ ਚਲੋ 2 ਮਿੰਟ ਜਿਹਾ ਕਰਕੇ। ਚਲੋ ਬਾਬਾ ਜੀ ਨੇ ਦੇਖੋ ਕਿੱਥੇ ਦਰਸ਼ਨ ਕਰਵਾਤੇ ਹੈ, ਨਹੀਂ ਤੇ ਇੱਥੇ ਹੁਣ ਕੋਈ
ਹਾਂ।
ਇਹ ਦੂਰ ਤੱਕ ਦਾ
ਹਾਂਜੀ ਹਾਂਜੀ ਹਾਂਜੀ।
ਹਾਂਜੀ ਕਈ ਕਿਲੋਮੀਟਰਾਂ 'ਚ ਹੀ ਹੈ ਪੈਂਦਾ ਹੋਇਆ
ਇਹਨਾਂ ਦਾ
ਬਾਬਾ ਜੀ ਨੇ ਇਹੋ ਹੀ ਮੇਨ ਕਿਹਾ ਸੀ ਵੀ ਟਿਕਾਣਾ ਇਹੋ ਹੀ ਮੇਨ ਆ ਜੀ।
ਜੀ।
ਵੀ ਮਹਾਂਪੁਰਖ
ਤੇ
ਇਹ ਜਿਹੜੇ ਹੈਗੇ ਆ, ਇਹਨਾਂ ਦਾ ਛੋਟਾ ਜਿਹਾ ਪਰਿਵਾਰ ਇੱਥੇ ਸਾਹਮਣੇ,
ਮਿਲ ਗਏ।
ਹਾਂਜੀ ਹਾਂਜੀ।
ਤੇ ਇਹ ਬੰਦੇ ਵੀ ਸਾਰੇ ਸੇਵਾਦਾਰ ਆ।
ਸੱਤ
ਉੱਥੇ ਜਿੱਥੇ ਵੀ ਵੇਈ ਦੇ ਉੱਤੇ ਵੀ ਕਿਸ਼ਤੀਆਂ ਇਹੀ ਚਲਾਉਂਦਾ ਸੀ।
ਸੱਤ
ਜਿੱਦਣ 11 ਤਰੀਕ ਨੂੰ ਕਹਿੰਦਾ, ਬਾਬਾ ਜੀ ਆਪਾਂ ਨੂੰ ਕਿਸ਼ਤੀ ਚਾਹੀਦੀ ਹੈ। ਮੈਂ ਕਿਹਾ ਤੂੰ ਇਹ ਕਹਿੰਦਾ ਲੈ ਆ ਉੱਥੋਂ, ਤੇ ਕਿਸ਼ਤੀ ਲੈ ਆਇਆ।
ਜੀ ਜੀ ਸੱਤ
ਤੇ ਉਹ ਕਿਸ਼ਤੀ ਦਾ ਕੀ ਸੀ ਵੀ ਉੱਥੇ ਜਿੱਥੇ ਬੰਨ ਟੁੱਟਾ ਸੀਗਾ, ਉੱਥੇ ਮਿੱਟੀ ਹੈ ਨਹੀਂ ਸੀ।
ਜੀ ਸੱਤ ਹੈ, ਬਿਲਕੁਲ ਜੀ,
ਹੁਣ ਕਿਸ਼ਤੀ ਨਾਲ ਮਿੱਟੀ ਕਿੱਥੇ ਕੁ ਜਾਊਗੀ? ਫੇਰ ਉਹ ਬੰਨ ਜ਼ਿਆਦਾ ਟੁੱਟ ਗਿਆ। ਸਵੇਰ ਨੂੰ ਕਹਿੰਦੇ ਫਿਰ ਹੁਣ ਆਪਾਂ ਨੂੰ ਕਿਸ਼ਤੀ ਤੋਂ ਹਜੇ ਹਜੇ ਥੱਲੇ ਬੰਨੀ ਹੈ।
ਸੱਤ ਹੈ ਜੀ,
ਫੇਰ ਕਹਿੰਦੇ ਬਾਬਾ ਜੀ ਸਾਨੂੰ ਦੂਸਰੀ ਚਾਹੀਦੀ ਹੈ, ਕਿਹਾ ਦੂਸਰੀ ਵੀ ਲੈ ਜਾਓ। ਫਿਰ ਉਸ ਦਿਨ ਤੋਂ ਅਸੀਂ ਜਾ ਕੇ ਹਾਲਾਤ ਦੇਖੇ ਤੇ ਅਸੀਂ ਫਿਰ ਉਸ ਦਿਨ ਦੇ ਇੱਥੇ ਹੀ ਜਿਹੜਾ ਇੱਥੇ 450 500 ਘਰ ਆ।
ਸੱਤ ਹੈ ਜੀ, ਸੱਤ ਹੈ, ਸੱਤ ਹੈ ਬਾਬਾ ਜੀ।
ਉਹਦੇ ਵਿੱਚ ਪਸ਼ੂ ਆ, ਸਾਰਾ ਕੁਝ। ਵੈਸੇ ਹੁਣ ਇਹਨਾਂ ਦੇ ਤਿੰਨ ਚਾਰ ਘਰ ਇਹ ਰਹਿੰਦੇ ਆ, ਇਹਨਾਂ ਦੇ ਥੋੜਾ ਉੱਚਾ, ਪਸ਼ੂ ਵੀ ਇਹਨਾਂ ਦੇ ਇੱਥੇ ਆ।
ਹਾਂਜੀ, ਸੱਤ ਹੈ ਜੀ, ਸੱਤ ਹੈ ਜੀ।
ਉਸ ਵੇਲੇ ਵਿੱਚ ਪਹਿਲਾਂ ਤਾਂ
ਪਰ ਇਹ ਦੇਖੋ ਕਿੰਨਾ ਔਖਾ ਹੈ, ਨਾ ਉਹਨਾਂ ਨੂੰ ਤੂੜੀ ਹੈ ਜਾਂ ਆਪਦਾ ਮਾੜਾ ਮੋਟਾ ਚਲਾ ਰਹੇ ਨੇ, ਪਰ ਆਪਣੇ ਚਾਰ ਚੁਫੇਰੇ।
ਨਹੀਂ, ਉਹਦਾ ਜਿਹੜੇ ਪਸ਼ੂ ਇੱਥੇ ਆ, ਖਾਣ ਤੋਂ ਕਿਸੇ ਚੀਜ਼ ਦਾ ਨਹੀਂ ਸੀ ਉਦੋਂ ਦੇ, ਇਸੇ ਕਰਕੇ ਇੱਥੇ ਆ।
ਸੱਤ ਹੈ ਜੀ,
ਜਿਹੜੀ ਵੀ ਚੀਜ਼ ਦੀ ਆਪਾਂ ਕਹਿੰਦੇ ਆ, ਉਹ ਢੇਰ ਲੱਗੇ ਪਏ, ਪਰ ਲਿਆਉਣਗੇ ਕਾਹਦੇ?
ਹਾਂਜੀ, ਸੱਤ ਹੈ ਜੀ। ਹਾਂ, ਲਿਆਉਣਗੇ ਬਿਲਕੁਲ, ਇਹੀ ਸਾਧਨ ਹੈ ਨਾ।
ਕਿਸ਼ਤੀ 'ਚ ਹੀ ਨਾ। ਪਾਣੀ ਜੇ ਉੱਥੇ ਆਪਾਂ ਟਰੱਕ ਲਵਾ ਵੀ ਦਿੱਤਾ, ਉਹ ਕੌਣ ਲੈ ਕੇ ਜਾਣਗੇ?
ਇੱਕ ਟਾਪੂ ਦੀ ਤਰ੍ਹਾਂ ਬਣਿਆ ਹੋਇਆ, ਜਿਵੇਂ ਆਪਾਂ ਟਾਪੂ ਦੇਖਦੇ ਆ, ਉਹ ਇਹ ਟਾਪੂ ਹੀ ਹੈ ਇੱਕ ਆਪਣੇ ਚਾਰ ਚੁਫੇਰੇ, ਬਸ ਇਹਦਾ ਸਾਧਨ ਹੈ।
ਇਹਨਾਂ ਨੂੰ ਨਹੀਂ ਮਿਲਣਾ। ਉੱਥੇ ਉਹਨਾਂ ਲੈ ਜਾਣਾ ਜਿਹੜੇ ਪੜ੍ਹੇ ਲਿਖੇ ਜਾਣਦੇ ਨੇ, ਪੀੜਤ ਆ।
ਆ ਰਹੇ ਨੇ ਤੇ ਕਿਸ਼ਤੀਆਂ ਦੇ ਵਿੱਚ ਮਹਾਂਪੁਰਖ ਲਿਆ ਰਹੇ ਨੇ, ਹੋਰ ਕੋਈ ਸਾਧਨ ਨਹੀਂ। ਆਪਣੇ ਪੈਦਲ ਨਹੀਂ ਚੱਲ ਕੇ ਆ ਸਕਦੇ, ਜਾ ਸਕਦੇ, ਇਹ ਕਿਸ਼ਤੀਆਂ ਹੀ ਸਾਧਨ ਨੇ ਜਿਹੜਾ ਵੀ ਉਹਦੇ ਵਿੱਚ ਹੀ ਰਾਸ਼ਨ ਪਾਣੀ ਲਿਆਉਣਾ ਜਾਂ ਕੋਈ ਵੀ ਆਪਣੇ ਇਹਨਾਂ ਨੇ ਲਿਆਉਣਾ, ਤੇ ਉਹ ਸਿਰਫ ਆਪਣੇ ਇੱਕ ਟਾਪੂ ਹੀ ਹੈ ਇਹ ਬਣਿਆ ਹੋਇਆ, ਤੇ ਕਿਸ਼ਤੀਆਂ ਦੇ ਵਿੱਚ ਹੀ ਮਹਾਂਪੁਰਖ ਲਿਆ ਕੇ ਇੱਥੇ ਸਾਰਾ ਰਾਸ਼ਨ ਪਹੁੰਚਾ ਰਹੇ ਨੇ।
ਉਹ ਸਾਹਮਣੇ ਹੋ।
ਹਾਂਜੀ, ਇਹਦੇ ਨਾਲ ਹਰ ਚੀਜ਼ ਨੂੰ, ਜਿਹਨੂੰ ਸਿਲੰਡਰ ਦੀ ਲੋੜ ਆ, ਜਿਹਨੂੰ ਕੋਈ ਤਰਪਾਲਾਂ ਦੀ ਲੋੜ, ਜੋ ਵੀ ਇਹ ਕਹਿੰਦੇ, ਅਸਲ ਲੋੜ ਤਾਂ ਇਹਨਾਂ ਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਜੋ ਵੀ ਉਹ ਕਹਿੰਦੇ ਬਾਬਾ ਜੀ ਆਹ ਚੀਜ਼ ਚਾਹੀਦੀ ਹੈ, ਅਸੀਂ ਉਹ ਸਾਰਾ ਕੋਸ਼ਿਸ਼ ਕਰਦੇ, ਜਿਹਨੂੰ ਕਹਿੰਦੇ ਸੰਗਤ ਲਈ।
ਨਹੀਂ, ਬਹੁਤ ਵੱਡਾ ਉਪਰਾਲਾ ਹੈ ਬਾਬਾ ਜੀ।
ਤੇ ਕਿਉਂਕਿ ਇਹਨਾਂ ਦਾ ਆਪਾਂ ਕਰ ਕੁਛ ਨਹੀਂ ਸਕਦੇ, ਹੈ ਤਾਂ ਹਮਦਰਦੀ ਹੈ।
ਹਾਂਜੀ ਹਾਂਜੀ, ਚਲੋ ਆਪਣੇ ਇਹ ਵੀ ਬਹੁਤ ਵੱਡੀ ਗੱਲ ਹੈ ਜੀ, ਹਾਂ ਦਾ ਡਾਰਾ ਮਾਰਨਾ।
ਹੁਣ ਜਿੱਦਾਂ ਇਕੋਲੋਜੀਕਲ ਇੰਬੈਲੈਂਸ ਹੋ ਗਿਆ ਤੇ ਇਹ ਤੇ ਵੱਧਦਾ ਹੀ ਜਾਣਾ, ਥੋੜਾ ਪਹਿਲਾਂ ਚੱਲਦਾ ਹੀ ਤੇ ਪਰਮਾਨੈਂਟ ਸੋਲੂਸ਼ਨ ਕੁਛ ਤੇ ਅੱਛੀ ਕਰਨਾ
ਆ ਲੋੜ ਹੀ ਨਹੀਂ ਵੀਰੇ, ਰਹਿਣ ਦੋ।
ਬਾਬਾ ਜੀ ਚੱਲੀਏ, ਚੱਲੀਏ,
ਚਾਹੀਦਾ ਨਾ, ਕਿ ਜਿੱਦਾਂ ਜਿੰਨੇ ਘਰ ਹੈਗੇ, ਥੋੜਾ ਉਚਾਈ ਕਰਕੇ ਜਿੱਦਾਂ ਅਗਰ ਪਲਾਨ ਲਿਆ ਜਾਏ ਤੇ ਹਾਈਟ ਕਰੀ ਜਾਏ, ਹੈ ਨਾ, ਥੋੜਾ ਜਿਹਾ
ਚੱਲੀਏ ਆਪਾਂ।
ਮੈਂ ਦੁੱਧ ਲੈਣ ਗਿਆ
ਚਾਹ ਦੁੱਧ ਲੈਣ।
ਨਹੀਂ, ਜਿਹੜੇ ਘਰ ਹੈਗੇ ਅਸੀਂ ਸੋਲੂਸ਼ਨ ਕੱਢਣਾ
ਉਹ ਤਾਂ ਉਹ ਆ ਨਾ, ਤੇਰਾ ਸੋਲੂਸ਼ਨ ਤਾਂ 100%,
ਸਾਰੇ ਘਰ ਜਿੰਨੇ ਹੈਗੇ, ਜਿੱਦਾਂ ਅੱਜ ਅਸੀਂ ਦੇਖੀਏ 1985 90 ਦੇ ਅੰਦਰ ਚੀਨ ਸਾਡੀ ਪਾਪੂਲੇਸ਼ਨ ਇੰਨਾ ਹੈ, ਉਹਨਾਂ ਦਾ 90% ਤੋਂ ਥੱਲੇ ਬਿਲੋ ਪਾਵਰਟੀ ਲਾਈਨ ਸੀ, ਅੱਜ 1% ਵੀ ਨਹੀਂ ਹੈ।
100% ਆ।
ਕਿਸਾਨਾਂ ਦੇ ਜਿੱਥੇ ਗਾਉਂ ਸੀ ਨਾ, ਉਹਨਾਂ ਨੇ ਉੱਥੇ ਹੀ ਨਾ ਮਾਰਕੀਟ ਬਣਾ ਦਿੱਤੀ, ਘਰ ਇਕੱਠੇ।
ਕਰਦੇ।
ਐਜ ਮਵੇਸ਼ੀ ਬਹਿ ਰਹੇ, ਐ ਵੀ ਬਹਿ ਰਹੇ, ਉੱਥੇ ਉਦੋਂ ਨਹੀਂ ਦੇਖਦੇ ਮਰਨ ਦੇ ਬਾਅਦ ਮਿਨਿਸਟਰ ਸੀ ਜਾਂ ਇਹ ਰਾਸ਼ਟਰਪਤੀ ਸੀ ਜਾਂ ਕੌਣ ਸੀ, ਸੇਠ ਸੀ, ਭਿਖਾਰੀ ਸੀ। ਗੁਰੂ ਸਾਹਿਬ ਨੇ ਇਹੋ ਬਾਣੀ ਕਹੀ ਨਾ, ਇਹੋ ਗੀਤਾ ਵੀ ਕਹਿ ਰਹੀ ਹੈ, ਇਹੋ ਜਿਹੜੀ ਹੈ ਧੰਮਪਦ ਵੀ ਕਹਿ ਰਹੀ ਹੈ, ਬੁੱਧ ਵੀ ਕਹਿ ਰਹੀ ਹੈ, ਸਾਰੇ ਗ੍ਰੰਥਾਂ 'ਚ ਲਿਖਿਆ ਕਿ ਮਰ ਕਰ ਸਰੀਰ ਦੇ ਅੰਦਰੋਂ ਨਿਕਲਦੇ ਹੀ ਕੁੱਤਾ ਬਣ ਕੇ ਖੜਾ ਹੋਏਗਾ, ਉਹ ਇਹ ਮਵੇਸ਼ੀ ਬਣ ਕੇ ਬਹੇਗਾ।
ਇਹ ਤਾਂ ਸਾਰੇ ਪੜ੍ਹਦੇ ਸੁਣਾਉਂਦੇ ਆ ਦੂਸਰਿਆਂ ਵਾਸਤੇ, ਪਰ ਸਮਝ ਨਹੀਂ ਲੱਗਦੀ।
ਉਹਨਾਂ ਨੂੰ ਪਤਾ ਨਹੀਂ ਨਾ। ਅਸੀਂ ਚਾਹੇ ਰਾਮ ਦਾ ਨਾਮ ਲਈਏ, ਅਸੀਂ ਕ੍ਰਿਸ਼ਨ ਦਾ ਨਾਮ ਲਈਏ, ਉਹਨਾਂ ਨੇ ਵੀ ਇਹੋ ਕਿਹਾ ਲੱਖ 84।
ਜਿਹੜਾ ਇੱਕ ਵਾਰੀ
ਤੇ ਕੁੱਤਾ ਪਿੱਲਾ ਬਣ ਕੇ ਆਏਗਾ, ਗਧਾ ਬਣ ਕੇ ਆਏਗਾ ਤੇ ਕੋਈ ਪੁੱਛੇਗਾ ਵੀ ਨਹੀਂ।
ਜਿਹੜਾ ਇੱਕ ਵਾਰੀ ਬਣ ਜਾਂਦਾ ਉਹ ਤਾਂ ਇਹ ਸੋਚਦਾ ਨਾ ਹੁਣ ਮੈਂ।
ਬਾਬਾ ਜੀ, 4 ਵਜੇ, 4 ਵਜੇ ਸਾਰੀਆਂ ਕਿਸ਼ਤੀਆਂ ਨਿਕਲ ਜਾਣੀਆਂ ਜਿੰਨੀਆਂ ਸਰਕਾਰੀ ਆ, ਫਿਰ ਸਾਡੀਆਂ ਤਿੰਨ ਰਹਿਣੀਆਂ।
ਉਹ ਨਹੀਂ ਨਹੀਂ, ਗਿਆਨ ਬਾਬਾ ਜੀ, ਉਹਨਾਂ ਨੂੰ ਗਿਆਨ ਨਹੀਂ ਹੈ ਨਾ।
ਰਾਤੀ 9 ਵਜੇ ਮੁੰਡੇ ਦੀਆਂ ਉਹਦੀਆਂ ਲੱਤਾਂ ਕਮਜ਼ੋਰ ਆ, 9 ਵਜੇ ਡਾਕਟਰ ਲੈ ਕੇ ਗਿਆ ਟਾਰ ਦੇ ਨਾਲ, ਔਰ ਉਹ ਆਪ ਬਾਈ ਉੱਥੇ ਸੇਵਾ ਕਰਦਾ ਕੈਂਪ 'ਚ, ਉਹਦੇ ਬੱਚਿਆਂ ਨੂੰ ਮੁੜ ਕੇ ਦਵਾਈ ਜਾ ਕੇ।
ਸਭ ਤੋਂ ਪਹਿਲਾਂ ਜਿਹੜਾ ਹੈ ਨਾ, ਉਹਨਾਂ ਸੰਸਦ ਵਿੱਚ ਕਹੋ, ਜਿਹਨਾਂ ਨੂੰ ਗਿਆਨ ਤੇ ਰਾਮ ਕਹਿੰਦਾ ਨਾ, ਤੁਹਾਨੂੰ ਰਾਮ ਦਾ ਪਤਾ ਹੋਣਾ ਚਾਹੀਦਾ ਰਾਮ ਹੈ ਤੇ ਗੁਰੂ ਨਾਨਕ ਦੇਵ ਕਹਿ ਰਹੇ, ਗੁਰੂ ਨਾਨਕ ਦੇਵ ਦੀ ਬਾਣੀ ਅੰਦਰ ਹੋਣੀ ਚਾਹੀਦੀ।
ਜਿੱਥੇ ਕਈ ਦਿਨਾਂ ਤੋਂ ਆਪਾਂ ਟੀਵੀ 'ਚ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ ਤੇ ਹੁਣ ਜਿਹੜਾ ਆਪ ਬੇੜੀ ਦੇ ਵਿੱਚ ਲੰਗਰ ਪਾਣੀ ਰਸਤਾਂ ਬਸਤਾਂ ਪਹੁੰਚਾ ਰਹੇ। ਬਾਬਾ ਜੀ, ਮੈਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਰਸਤਾਂ ਬਸਤਾਂ ਲੈ ਕੇ ਹਾਜ਼ਰ ਹੋਏ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਲੁੱਟਦੀਆਂ ਨੇ ਆਪਣੇ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਪਰ ਇਹ ਸੰਗਤਾਂ ਵਾਸਤੇ ਜਿਹੜੇ ਹਮੇਸ਼ਾ ਜਿਹੜੇ ਉਹ ਖੁੱਲ੍ਹਾ। ਮਹਾਰਾਜ ਨੇ ਵੀ ਕਿਹਾ, ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੇ ਵਾਧੂ ਜਾਈ। ਸਾਡੀ ਵੀ ਹਾਜ਼ਰੀ ਸਾਰੀਆਂ ਗੁਰਸਿੱਖ ਸੰਗਤਾਂ ਸਰਪੰਚ ਸਾਹਿਬ ਪ੍ਰਵਾਨ ਕਰਿਓ। ਸਾਰੀਆਂ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਵੀ ਤੁਹਾਡੇ ਨਾਲ ਖੜੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਸਾਰੀਆਂ ਗੁਰਸਿੱਖ ਸੰਗਤਾਂ ਦੇ ਨਾਲ ਆ ਤੇ ਬਾਬਾ ਜੀ ਆਪ ਜੀ ਵੀ ਬਹੁਤ ਕਿਰਪਾ ਕਰ ਰਹੇ ਹੋ ਸਾਰੇ ਸੰਗਤਾਂ ਨੂੰ। ਬਹੁਤ ਕਈ ਦਿਨਾਂ ਤੋਂ ਤੁਹਾਡਾ ਦੇਖ ਰਹੇ ਹਾਂ, ਤੁਹਾਨੂੰ ਗੁਰੂ ਸਾਹਿਬ ਹੋਰ ਬਲ ਬਖਸ਼ਣ ਇਸੇ ਤਰ੍ਹਾਂ ਜਿਹੜਾ।
ਇਹ ਰਹਿੰਦੇ ਹੀ ਇੱਥੇ ਆ ਜੀ, ਬਾਬਾ ਜੀ ਰਹਿੰਦੇ ਹੀ ਇੱਥੇ ਆ, ਦੋ ਦੋ ਟਾਈਮ ਘਰ ਘਰ ਜਾ ਕੇ ਇਕੱਲੇ ਇਕੱਲੇ ਡੇਰੇ ਦੇ।
ਹਾਂਜੀ, ਬਿਲਕੁਲ ਇੱਥੇ ਹੀ ਦੇਖਦੇ ਆ ਤੇ ਬਹੁਤ ਹੀ ਦੇਖੋ ਆਪਣੇ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ੀ, ਪਰ ਜਿਹੜਾ ਜਲ ਜ਼ਰੂਰ ਦਿਸ ਰਿਹਾ ਸਾਰੇ ਪਾਸੇ। ਸੋ ਗੁਰੂ ਸਾਹਿਬ ਮਿਹਰ ਭਰਿਆ ਹੱਥ ਬਖਸ਼ੇ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਉਹਨਾਂ ਦੀ ਇਹ ਪਵਿੱਤਰ ਚਰਨ ਛੋਹ, ਪਵਿੱਤਰ ਧਰਤੀ ਹੈ ਸੁਲਤਾਨਪੁਰ ਲੋਧੀ। ਮਹਾਰਾਜ ਬਹੁਤ ਜਲਦੀ ਇਹਦੇ ਤੋਂ ਜਿਹੜੀ ਨਿਜਾਤ ਦਿਵਾਉਣ ਤੇ ਪਾਣੀ ਜਿਹੜਾ ਆਪਣੇ ਥੱਲੇ ਜਾਵੇ ਜਲ, ਤੇ ਗੁਰੂ ਸਾਹਿਬ ਉਵੇਂ ਹੀ ਸੰਗਤਾਂ ਜਿਹੜੀਆਂ ਨੇ ਉਵੇਂ ਹੀ ਵਿਚਰਨ। ਪਰ ਇਸ ਵੇਲੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਪੰਜਾਬ ਦੇ ਆਪਣੇ ਕਿਸਾਨਾਂ ਦਾ, ਇਹ ਆਉਣ ਵਾਲੇ ਜਿਹੜਾ ਰਾਸ਼ਨ ਪਾਣੀ ਤੇ ਚਲੋ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ। ਬਾਬਾ ਜੀ ਵੀ ਬਹੁਤ ਵੱਡੀਆਂ ਸੇਵਾਵਾਂ ਕਰ ਰਹੇ ਨੇ, ਸੰਤ Baba Balbir Singh ਜੀ ਸੀਚੇਵਾਲ ਜੀ। ਪਰ ਜਿਹੜਾ ਦੇਖਣ ਨੂੰ ਮਿਲਿਆ, ਲੋਕਾਂ ਨੇ ਇੱਥੇ ਦੱਸਿਆ, ਇਲਾਕਾ ਨਿਵਾਸੀਆਂ ਨੇ, ਇਹ ਜਿਹੜੇ 15-20 ਪਿੰਡ ਨੇ ਜਿੱਥੇ ਆਏ ਆ, ਕੋਈ ਇੱਧਰ ਪਿੰਡ ਹੈ, ਕੋਈ ਇੱਧਰ ਹੈ, ਤੇ ਉਹਨਾਂ ਦਾ ਜਿਹੜਾ ਆਪਣੇ ਨਾ ਤੇ ਕੋਈ ਹਰ ਸਾਲ ਹੀ ਨੁਕਸਾਨ ਹੁੰਦਾ ਤਕਰੀਬਨ, ਪਰ ਐਤਕੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੈ ਤੇ ਉਹਨਾਂ ਦੀ ਭਰਪਾਈ ਜਿਹੜੀ ਆ ਉਹ ਸਰਕਾਰ ਹੀ ਕਰ ਸਕਦੀ ਹੈ। ਸਰਕਾਰ ਨੂੰ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੰਨ੍ਹ ਹੈ ਉਹਨਾਂ ਨੂੰ ਮਜ਼ਬੂਤ ਕਰੇ, ਬੰਨਾਂ ਦਾ ਵੀ, ਤੇ ਨਾਲ ਜਿਹੜਾ ਖਾਸ ਕਰਕੇ ਜਿਹੜਾ ਜਿੱਥੇ ਮਿੱਟੀ ਤੇ ਰੇਤਾ ਭਰ ਜਾਂਦਾ ਉਹ ਦਰਿਆ ਹੋਰ ਡੂੰਘੇ ਕਰਨ, ਤਾਂ ਕਿ ਜਿਹੜਾ ਇਹ ਆਪਣੇ ਹਰ ਸਾਲ ਜਿੰਨਾ ਕੁ ਪਾਣੀ ਉਹ ਛੱਡ ਸਕਦੇ ਨੇ ਪਹਿਲਾਂ ਛੱਡ ਕੇ ਬਰਸਾਤਾਂ ਤੋਂ ਪਹਿਲਾਂ ਇੱਕ ਪੌਣ ਪਾਣੀ ਜਿਹੜਾ ਇਹਦਾ ਵੀ ਮੌਸਮ ਦੀ ਵੀ ਤਬਦੀਲੀ ਆ ਰਹੀ ਹੈ। ਸੋ ਮਹਾਂਪੁਰਖ ਵੀ ਦੱਸ ਰਹੇ ਸੀ ਪਹਿਲਾਂ, ਜਿਹੜਾ ਇਹਦੇ ਵਿੱਚ ਵੀ ਦੇਖੋ ਸਾਰਾ ਹਾੜ ਸਾਉਣ ਸੁੱਕਾ ਲੰਘ ਗਿਆ ਤੇ ਹੁਣ ਜਿਹੜਾ ਭਾਦੋਂ ਦਾ ਮਹੀਨਾ ਉਹ ਵੀ ਅੱਧ ਤੋਂ ਜ਼ਿਆਦਾ ਜਿਹੜਾ ਲੰਘ ਚੁੱਕਿਆ, ਤੇ ਤਾਂ ਵੀ ਅਜੇ ਜਿਹੜੇ ਪਾਣੀ ਦਾ ਜਿਹੜਾ ਕੋਈ ਆਪਣੇ ਜਿਹੜੀ ਬਾਰਿਸ਼ ਹੈ ਉੱਤੋਂ ਦੇਖੋ ਕਿੰਨਾ।